Sarbjit sangrurvi ਦੀ ਰਚਨਾ। ਮੰਮੀ ਡੈਡੀ ਆਪਣੇ ਤੇ ਮੈਨੂੰ ਮਾਣ ਹੈ, ਮੰਮੀ ਡੈਡੀ ਆਪਣੇ ਤੇ ਮੈਨੂੰ ਮਾਣ ਹੈ, ਮੰਮੀ ਡੈਡੀ ਆਪਣੇ ਤੇ ਮੈਨੂੰ ਮਾਣ ਹੈ। ਪ੍ਰਾਪਤ ਕੀਤਾ ਬਹੁਤਾ ਗਿਆਨ ਹੈ, ਤਾਂ ਤੋਂ ਪ੍ਰਾਪਤ ਕੀਤਾ ਬਹੁਤਾ ਗਿਆਨ ਹੈ, ਤਾਂ ਤੋਂ ਪ੍ਰਾਪਤ ਕੀਤਾ ਬਹੁਤ ਗਿਆਨ ਹੈ। ਉਸ ਦਾ ਕਰਨਾ, ਉਸ ਦਾ ਕਰਨਾ ਨਿਤ ਪ੍ਰਚਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ। ਮੰਮੀ ਡੈਡੀ ਆਪਣੇ ਤੇ ਮੈਨੂੰ ਮਾਣ ਹੈ, ਤਹਾ ਤੋਂ ਪ੍ਰਾਪਤ ਕੀਤਾ ਬਹੁਤਾ ਗਿਆਨ ਹੈ। ਉਸ ਦਾ ਕਰਨਾ ਨਿਤ ਹੈ ਪ੍ਰਚਾਰ ਡੈਡੀ ਜੀ।